ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तो उड़ाई भी नहीं पतंग।
ਅੱਜ ਹੋ ਗਈ ਆ ਨਵੀਂ ਸਵੇਰ ਤੇ ਸਵੇਰੇ ਸਵੇਰੇ ਨਿਆਣੇ ਲੱਗੇ ਹੋਏ ਨੇ ਪਤੰਗ ਚੜਾਉਣ।
ओ मारुति रा पट पे चले सभी
ਅੱਛਾ, ਇੱਕ ਡਿਫਰੈਂਸ ਜ਼ਰੂਰ ਹੈਗਾ, ਇਹ ਚਾਈਨਾ ਡੋਰ ਨਾਲ ਨਹੀਂ ਚੜਾਉਂਦੇ ਹੈਗੇ, ਇਹ ਨਾਰਮਲ ਡੋਰ ਨਾਰਮਲ ਆ। ਦੇਖ, ਜੋੜ ਜੋੜ ਕੇ ਨਾ, ਆ ਦੇਖੋ ਕਿਵੇਂ
ये इधर ला मैं उड़ा।
ਜਗਾੜੂ ਕੰਮ ਕਰ ਕਰਕੇ ਇਹ ਚੜਾਉਂਦੇ ਨੇ ਪਤੰਗ। ये च- ओए अ, मेरी बात सुनना अ, प्रेम मारुति, ये वो डोर तो नहीं है चाइना वाली ना?
मारुति हो गया इधर से उधर।
कांच वाली नहीं है ना?
मारुति आओ क्या उधर?
ਸੂਤ, ਜਿਹੜੀ ਸੂਤੀ ਨਹੀਂ ਹੁੰਦੀ ਸੂਤ। ਆ ਦੇਖ,
आ- आने था ना।
ਹਾਏ, ਕਿੱਥੋਂ ਟੱਪ ਕੇ ਗਏ ਨੇ।
ਟੱਪ ਕੇ ਨਹੀਂ, ਗਵਾਂਢੀਆਂ ਦੇ ਘਰੇ ਇੱਧਰ ਟੱਪ ਕੇ ਜਾਈਦਾ ਹੁੰਦਾ ਵਾ।
ਆ ਦੇਖੀ, ਇੱਥੋਂ ਟੱਪ ਕੇ ਗਏ ਨੇ।
ले मेरी वीडियो ली।
ਹੂੰ।
हमारे चैनल के लिए लो ना तुम।
ਆ ਆ ਆ ਲਿਆਓ।
हमारे चैनल के लिए लो। हेलो ले।
ਓਏ ਰੁਸ਼ੀ, ਆਜਾ ਆਜਾ।
आया पतंग उड़ा ले आजा बाबे।
हाँ।
हाँ।
अच्छा, आपके चैनल के लिए लेनी है, ओके। ਨਹੀਂ ਨਹੀਂ, ਜਾਣ ਲੱਗੇ ਤੇ ਤੂੰ ਟੱਪ ਗਈ ਸੀ, ਹੁਣ ਡਰ ਗਏ।
नहीं नहीं, डरदा तो नहीं मैं।
ਝਾੜ ਨੂੰ ਨਾ ਫੜਿਓ, ਉਹ ਟੁੱਟ ਸਕਦੀ ਹੈ ਕੰਧ। ਨਾ ਪੰਗੇ ਲਓ, ਥੱਲੇ ਜੀ ਆ ਜਾਓ।
ਕੋਈ ਗੱਲ ਨਹੀਂ, ਆਪਾਂ ਆਪਾਂ ਉਹ ਕਰੀਦਾ ਜੋ ਕੋਈ ਕਰਦਾ ਨਹੀਂ।
ਹਾਏ।
अपना इधर ला एक मिनट, तू उड़ाओ।
ਹਾਂ, ਨਹੀਂ, ਮੈਂ ਉਸ ਕੋਠੇ ਤੇ ਨਹੀਂ ਜਾ ਸਕਦੀ ਯਾਰ ਟੱਪ ਕੇ।
नहीं नहीं, इत्थों तक लेना भाई, धागा देना भाई, एक मिनट, इनको दे रहा है।
ਜਲਦੀ ਕਰੋ, ਪਤੰਗ ਨੀਚੇ ਆ ਰਹੀ ਹੈ।
हाँ ठीक है ठीक है।
ਅੱਛਾ, ਐਸੇ। ਹਾਏ, ਗਈ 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 ਗਈ, ਪਕੜੋ ਜਲਦੀ।
झटके मारो, झटके मारो। वही उड़ानी नहीं आती इनको, ले ले।
ਓਏ, ਜਲਦੀ ਕਰੋ, ਬਚਾਓ ਬਚਾਓ,
चलो।
जाएगी, अभी जाएगी, जल्दी लपेटो। ऋषि, पकड़ संभाल।
छोड़ दो, छोड़ दो, छोड़ दो बोल रहे।
हाँ, क्या छोड़ दो?
मैं अपनी भी लेनी वीडियो के।
ਉਹ ਜ਼ਿਆਦਾ ਉੱਪਰ ਚਲ ਗਈ ਸੀ ਨਾ, ਸਵਰਗ 'ਚ ਲੱਗ ਗਈ ਦੇਵਤਿਆਂ ਕੋਲੇ, ਤੇ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਏਡੀ ਉੱਚੀ ਨਹੀਂ ਤੁਸੀਂ ਚੜਾ ਸਕਦੇ, ਸਾਡੇ ਅ, ਸਾਡੇ ਰਾਜ 'ਚ ਨਹੀਂ ਆ ਸਕਦੇ ਤੁਸੀਂ ਏਦਾਂ।
हाँ।
That's why.
ਉਹ ਕਿਵੇਂ ਦੇਖ ਰਹੀ ਬੱਚੇ ਨੂੰ ਵੀ ਦੋ ਚਲਾਉਣ ਵਾਸਤੇ।
ਅੱਛਾ, ਹੁਣ ਸਮਝ ਆਈ, ਉੱਪਰ ਕਰਦੇ ਤਾਂ ਖਰਾਬ ਹੁੰਦੀ, ਨੀਚੇ ਲੈ ਕੇ ਜਾਣੀ ਆ।
ਇਹ ਹਾਂ।
ਅਬੇ ਆ ਗਈ, ਲੈ ਪਕੜੋ, ਆ ਜਾ ਰੁਸ਼ੀ, ਪਕੜ।
दे दे रहा
ਅੱਛਾ, ਤੁਹਾਨੂੰ ਡਰਾ ਰਹੀ ਸੀ?
मैं पैसा कर रही
ਆਏ ਨਹੀਂ ਕਰੋ।
मारतो म्हण बाई, मारतो बघ, मारतो म्हणून.
बेबी टाइम
Thank you.
एक ही लिया।
ਇਹ ਇੱਥੇ ਹੁੰਦਾ ਇਦਾਂ।
चलो आ जाओ।
चलिए। शुभ मकर संक्रांति बाजीबा।
ਹੂੰ ਹੂੰ ਇੱਥੇ ਨਾ ਜਿੱਦਾਂ ਉਹ ਘਰ ਦੇ ਬਾਹਰ ਲਿਖਿਆ ਨਾ, ਆਪਣੇ ਇੱਥੇ ਛੋਟੇ ਭਰਾ ਦੀ ਕੁੜੀ ਆ, ਉਹ ਡੇਲੀ ਦਰਵਾਜ਼ੇ ਦੇ ਬਾਹਰ ਇਦਾਂ ਕਰਦੀ ਆ ਦੇਖੋ।
बाहर लिखा है मकर संक्रांति, मकर संक्रांति।
ਤੇ ਕੋਈ ਵੀ ਤਿਉਹਾਰ ਹੋਵੇ ਚਾਹੇ ਨਾ ਹੋਵੇ, ਡੇਲੀ ਕਰਦੀ ਆ ਉਹ ਕਲਰ ਨਾਲ ਰੰਗੋਲੀ ਘਰ ਦੇ ਬਾਹਰ। ਦਾ ਘਰ ਤੇ ਆ ਉਹਨਾਂ ਦੇ ਬਾਹਰ, ਇਹ ਸਾਰੇ ਘਰਾਂ ਦੇ ਬਾਹਰ ਇਦਾਂ ਮਰਾਠੇਵਾੜ 'ਚ ਹੁੰਦਾ। ਆਪਾਂ ਸੱਚਖੰਡ ਪਹੁੰਚ ਗਏ ਹਾਂ ਤੇ ਆਪਾਂ ਕਰਦੇ ਹਾਂ ਸੇਵਾ ਸਭ ਤੋਂ ਪਹਿਲਾਂ। ਆ ਰਾਤ ਦੀ ਜਿਹੜੀ ਧੂਣੀ ਜਲਾਈ ਸੀਗੀ, ਹਾਲੇ ਤੱਕ ਮਗਰੀ ਹੈ ਥੋੜੀ ਥੋੜੀ। ਤੇ ਆ ਬਾਰਾਂ ਸਾਢੇ ਬਾਰਾਂ ਤੋਂ ਲੈ ਕੇ ਦੋ ਢਾਈ ਵਜੇ ਤੱਕ ਸੇਵਾ ਚੱਲਦੀ ਆ। ਹਾਂਜੀ, ਆਪਾਂ ਆ ਗਿਆ ਘਰੇ ਸੇਵਾ ਕਰਕੇ।
ये क्या लिखा हुआ है?
ये भगवान का है।
भगवान का क्या लगा है भगवान का?
ये भगवान के नीचे।
दत्त। ये देखो, दद्दा ਤੱਤੇ ਨੂੰ ਤੱਤਾ ਦੱਤਾ, ਇਹ ਵੀ ਰੱਬ ਦਾ ਨਾਮ ਹੈ।
ਇਹਨਾਂ ਦੇ ਇਹਨਾਂ ਦੇ
ਅੱਜ
ਇਹਨਾਂ ਦੇ ਭਗਵਾਨ ਦਾ ਨਾਮ ਦਿੱਤਾ।
ਆ ਦੇਖੋ, ਸਵੇਰ ਦੇ ਖੇਡੀ ਜਾਂਦੇ ਆ ਪਤੰਗਾਂ ਜਿਹੇ ਤੇ ਉਡਾਈ ਜਾਂਦੇ ਆ। ਉਹ ਉੜਦੀ ਪਤੰਗ ਤੇ ਆ ਫੜੋ।
ਇਹਨਾਂ ਨੂੰ ਇੱਥੇ ਹੀ ਛੱਡ ਕੇ ਗਏ ਸੀ ਤੇ ਇੱਥੇ ਹੀ ਫਿਰਦੇ ਨੇ ਹਾਲੇ ਤੱਕ, ਦੇਖ ਲਓ। ਪਹਿਲਾਂ ਇਹ ਤਾਂ ਪਤੰਗ ਬਣਾਓਗੇ इसका?
नहीं नहीं, पतंग के साथ में ये ये पुट
हाँ, पतंग की पूंछ। अच्छा अच्छा, इसकी ऐसे। हम्म
गर्दन।
मालूम है मांझा।
हाँ,
ਕਿੱਦਾਂ ਗਰਦਨ?
इधर भी रहते लेकिन
<laughs> ਕਿੱਦਾਂ ਪਹਿਲਾਂ ਕਿੱਦਾਂ ਸ਼ਕਲ ਬਣਾਈ ਸੀ?
वहाँ पे पाँच लाख रुपए फाइन है जो पंजाब में धागा रखता, दस लाख रुपए फाइन है उसकी।
ਹਾਂ, ਸਭ ਦੁਨੀਆ ਰੱਖਦੀ ਆ ਉੱਥੇ ਤਾਂ ਵੀ ਫਾਈਨ ਆ, ਉਹ ਸਭ ਚੱਲਦਾ।
नहीं नहीं नहीं,
ਹਾਂ, ਫਾਈਨ ਤਾਂ ਹੈ ਬਟ
चलो उड़ाएंगे हम। उड़ रही क्या? हाँ, निकालो, धागा निकालो।
ਓਏ ਪੂਛ ਲਾਉਣੀ ਉਹਦੀ ਪੂਛ, ਮੈਂ ਉਹਦੀ ਪੂਛ ਲਾਉਣੀ।
नहीं, मैं मैं उड़ा के दिखाता है इन्होंने बच्चे। पकड़ो सादरी, पकड़ो।
ਹਾਂ, ਦੇਖੋ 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 ਦੇਖੋ। ਓਏ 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 ਓਏ, ਪਿੱਛੇ ਡਿੱਗ ਨਾ ਜਾਇਓ। ਐਦਾਂ ਨਹੀਂ ਹੁੰਦਾ। ਦੇਖੀ ਕਿੱਥੇ ਲਟਕਾਤੀ ਮੇਰੇ ਪਤੰਗ ਆਖੇ।
ए मादा केशरा वक्ते पतंग उड़ाना ना क्या? पेचा लेंगे, पेचा पेचा लेंगे। चल उड़ाएंगे, पेचा लेंगे, पेचा। प- पतंग पतंग की धड़क हो जाएगी। उड़ाना,
ਡਰ ਗਿਆ, ਡਰ ਗਿਆ।
वहां से उड़ा तू।
उठाने के बाद में उड़ाएंगे।
दादू।
रस अ, साधु, वो क्या कर रही है माँ उनकी? वो क्या कर रही है?
वो दाल का डंडी है।
अच्छा, दाल है वो।
दाल है ना? हर हर की दाल है।
अच्छा, दाल कर दी, हाँ।
हर हर काय की दाल है ये? दा, दाल है वो। काय की दाल है?
देखी।
पूरी पूरी।
तूर की दाल। अच्छा, तूर की दाल ਕੱਢ ਰਹੇ ਨੇ। ਉਹ ਦੇ ਫਸ ਗਿਆ ਪਤੰਗ, ਲੈ।
साधु, इधर देखो, नीचे लपका था, इधर इधर।
झटके मारो, झटके मारो, झटके।
ਸ਼ਾਮ ਹੋ ਗਈ, ਪੰਜ ਵੱਜ ਗਏ, ਅਸੀਂ ਹੁਣੇ ਆਇਆ ਤੇ ਅੱਜ ਅਸੀਂ ਥੱਕ ਗਏ ਬਹੁਤ, ਇਸ ਕਰਕੇ ਅਸੀਂ ਜਲਦੀ ਆ ਗਏ। ਨਹੀਂ ਅਸੀਂ ਸਾਢੇ ਸੱਤ ਅੱਠ ਵਜੇ ਆਉਣੇ ਹੁੰਦੇ ਆ,
चल रहा पेचा लेंगे तेरा।
वो नीचे आ रही देखो,
ਅੱਠ ਵਜੇ ਆਉਣੇ ਹੁੰਦੇ ਆ। ਓਏ, ਉਹ ਚ ਫਸੂਗੀ ਟਾਵਰ 'ਚ ਉਹ।
ओए,
वो नीचे आ रही है।
नहीं, मेरा नहीं, वो है।
ये क्या है? ये पटकार के साथ पीछे।
चल, पेचा लेंगे चला।
ਤੇ ਹੁਣੀ ਅਸੀਂ ਆਏ ਆ, ਅਸੀਂ ਹਲੇ ਘਰ ਦੀ ਚਾਬੀ ਹੱਥ 'ਚ ਆ, ਕੁੰਡਾ ਖੋਲਿਆ ਨਹੀਂ, ਮੈਂ ਹੁਣ ਖੋਲਦੀ ਆ, ਥੋੜੀ ਚਾਹ ਪੀਉਂਗੀ। ਤੇ ਅੱਜ ਗਾਜਰਾਂ ਲੈ ਕੇ ਰੱਖੀਆਂ ਹੋਈਆਂ ਕਈ ਦਿਨ ਦੀਆਂ, ਤੇ ਸੋਚਦੇ ਗਾਜਰ ਦਾ ਉਹ ਬਣਾ ਲਈਏ, ਹਨਾ? ਹਾਂਜੀ, ਖਾਣਾ ਸਾਥ ਹੀ ਟਾਵਰ ਦੇ ਵਿੱਚ ਦੇਖੋ ਫਸਾਤਾ ਪਤੰਗ ਉਹਨਾਂ ਦਾ, ਉਹ ਫਸਾਤਾ ਲੈ।
आहो।
जमाने किला खाने। ये आमची ए भैया।
ਆ ਪੂੰਛ ਲਾਉਣ ਲੱਗੇ ਆ ਪਤੰਗ ਦੀ।
बात
चला थोड़ा हाथ लांब कर प्रेम दिले लांब लांब आबा ते तुटून जाते.
बात सुनो।
मुराली.
चलो, तुम जाओ।
चलिए अब घूम लो, पतंग लो मम्मी।
भाई, आज तेलुगु वाले आ गया।
हाँ, देना तिलगुल। बोलो भी, क्या बोलते हैं?
तिड़गुल ले लो, गोल गोल बोलो।
हाँ हाँ,
तिड़गुल ले लो, गोल गोल बोलो।
तिड़गुल ले लो, तिड़गुल ले लो, गोल गोल बोलो, गोड़ गोड़ बोलो।
हाँ, हिंद, इसने हिंदी में बोला भाई। हाँ, गोड़ गोड़ बोला ना, मीठा मीठा बोला।
मीठा।
अरे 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 अरे।
अरे हाय रब्बा, ये क्या, पैरों मत पड़ो, बस वो सुबह सुबह पड़ गए थे बस। तिड़गुड़ ले लो, गुड़ गुड़ बोलो।
ये नको मामा।
चलो, तुम भी गुड़ गुड़ बोलो। तो तुमने कपड़े इतने अच्छे पहने हुए थे वो
ए, इनके वीडियो देखना है तुम्हारे मोबाइल पे।
है निकाल दे, इतनी अच्छी ड्रेस पहनी थी पिंक वाली, है ना?
ये मैडम की वीडियो देखना है तुम्हारे मोबाइल पे। ये तेरा बापे, तेरा चैनल बोल दो, देखो मोबाइल है।
हाँ,
चॅनल सबस्क्राईब.
भाई, इनके चैनल को सब्सक्राइब कर।
मंजा डालो, मंजा।
गुड़
ये छोटे से हाथ में छोटी सी ले लो। ले गुड़ गुड़ बोल, गुड़ गुड़ बोल।
बस बस।
ए भाई।
साधना है ना? कहाँ है साधना? ले ऋषि को भी ले लो। उधर रख लो ना बेड पे, ਮੰਜੇ पे। ਹਾਂਜੀ, ਹੁਣ ਸ਼ਾਮ ਹੋ ਗਈ ਆ ਤੇ ਅੱਜ ਰੋਟੀ ਅਸੀਂ ਬਣਾਉਣੀ ਨਹੀਂ, ਕਿਉਂਕਿ ਥੱਲੇ ਛੋਟੀ ਬਹੂ ਜਿਹੜੀ ਹੈਗੀ ਆ, ਭਰਜਾਈ ਮਤਲਬ ਇਹਨਾਂ ਦੀ, ਮੇਰੀ ਦਰਾਣੀ, ਬੋਲ ਕੇ ਗਈ ਕਿ ਅੱਜ ਪੂਰੀਆਂ ਬਣੀਆਂ ਥੱਲੇ ਤੇ ਹੋਰ ਵੀ ਖਾਣਾ ਥੱਲੇ ਬਣਿਆ, ਕਿ ਤੁਸੀਂ ਨਾ ਅੱਜ ਖਾਣਾ ਬਣਾਇਓ। ਤੇ ਫਿਰ ਮੈਂ ਹੁਣ ਖਾਣਾ ਨਹੀਂ ਬਣਾ ਰਹੀ, ਪਰ ਮੈਂ ਸਿਰਫ ਗਾਜਰ ਦਾ ਹਲਵਾ ਬਣਾਉਂਗੀ। ਤੇ ਇਸ ਕਰਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਤੁਸੀਂ ਗਾਜਰਾਂ ਛਿੱਲ ਦਿਓ ਉਨੀ ਦੇਰ, ਤੇ ਆ ਕੇ ਮੈਂ ਬਣਾ ਦੂੰਗੀ। ਤੇ ਇਹ ਨਾਲ ਰਹਿਰਾਸ ਕਰਦੇ, ਨਾਲ ਗਾਜਰਾਂ ਛਿੱਲਦੇ। ਉਨੀ ਦੇਰ ਮੈਂ ਥੱਲੇ ਜਾਨੀ ਆ ਤੇ ਉਹਨਾਂ ਨਾਲ ਪੂਰੀਆਂ ਬਣਾਉਣ 'ਚ ਹੈਲਪ ਕਰਕੇ ਆਉਣੀ, ਕਿਉਂਕਿ ਪੂਰੀਆਂ ਬਣਾਉਣ 'ਚ ਨਾ ਬਹੁਤ ਉਹ ਲੱਗਦਾ, ਮਤਲਬ ਕਾਫੀ ਟਾਈਮ ਲੱਗਦਾ ਤੇ ਉਹਦਾ ਕਾਫੀ ਹਨਾ ਬਹੁਤ ਕੁਝ ਕਰਨਾ ਪੈਂਦਾ ਪੂਰੀਆਂ ਨੂੰ। ਸੋ ਚਲੋ ਥੱਲੇ ਚੱਲਦੇ ਹਾਂ ਆਪਾਂ ਜੀ। ਇੱਥੇ ਬਣ ਰਿਹਾ ਮਰਾਠੀ ਸਟਾਈਲ ਬੈਂਗਣ ਤੇ ਇਹ ਮਸਾਲਾ ਤਿਆਰ ਕੀਤਾ ਹੋਇਆ।
मसाला इसमें सब मिक्स कर लिया।
ਹਾਂ, ਤੇ ਇੱਥੇ ਨਾ ਮੋਸਟਲੀ ਜਦੋਂ ਵੀ ਕੁਝ ਤਿਉਹਾਰ ਹੁੰਦਾ, ਕੁਝ ਹੁੰਦਾ ਨਾ, ਜ਼ਿਆਦਾਤਰ ਇੱਥੇ ਬੈਂਗਣ ਦੀ ਸਬਜ਼ੀ ਬਣਾਉਂਦੇ ਤੇ ਲੰਗਰ 'ਚ ਵੀ ਬੈਂਗਣ ਬਹੁਤ ਬਣਦਾ। ਮਹਾਰਾਸ਼ਟਰ ਮੇਂ ਬਹੁਤ ਖਾਤੇ ਹੈ ਨਾ ਬੈਂਗਣ, ਹੈ ਨਾ? ਔਰ ਸਵਾਦ ਵੀ ਬਣਦਾ। ਇਹ ਜਿਹੜਾ ਮਸਾਲਾ ਇਹ ਬਣਾਉਂਦੇ ਆ ਨਾ, ਇਹ ਅਲੱਗ ਤਰੀਕੇ ਦਾ। ਇਹ 'ਚ ਸੂਰਜਮੁਖੀ ਦੇ ਦਾਣੇ, ਹੋਰ ਮਤਲਬ ਸੋ ਮੈਨੀ ਮੂੰਗਫਲੀ ਦੇ ਦਾਣੇ, ਹੋਰ ਬਹੁਤ ਕੁਝ ਪਾਉਂਦੇ ਆ ਤੇ ਬੜਾ ਸਵਾਦ ਲੱਗਦਾ ਇਹ ਬੈਂਗਣ।
मूंगफली के दाने।
ਤੇ ਹਲੇ ਸਬਜ਼ੀ ਬਣਾ ਰਹੀ ਸੀ, ਇਸ ਕਰਕੇ ਪੂਰੀਆਂ ਦਾ ਹਲੇ ਟਾਈਮ ਹੋਇਆ ਨਹੀਂ। ਸੋ ਉੱਪਰ ਜਾ ਕੇ ਮੈਂ ਗਾਜਰਾਂ ਛਿੱਲ ਦੇਣੀ, ਨਾਲੇ ਰਹਿਰਾਸ ਕਰ ਆਉਣੀ ਆ, ਫਿਰ ਮੈਂ ਵਾਪਸ ਆਉਣੀ ਆ। ਹਾਂਜੀ, ਪਹਿਲਾਂ ਇਦਾਂ ਗਾਜਰਾਂ ਨੂੰ ਛਿੱਲ ਲੈਣਾ ਤੇ ਛਿੱਲ ਕੇ ਹੁਣ ਮੈਂ ਲਾਉਂਗੀ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਥੋੜਾ ਫਰਾਈ ਕਰੂੰਗੀ ਤੇ ਉਸ ਤੋਂ ਬਾਅਦ ਆਪਾਂ ਹਲਵਾ ਬਣਾ ਲਾਂਗੇ। ਹਾਂਜੀ, ਇੰਨਾ ਕੁ 'ਚ ਦੇਸੀ ਘਿਓ ਪਾ ਲਿਆ ਥੋੜਾ ਜਿਹਾ ਤੇ ਆਹ ਗਾਜਰਾਂ ਇਹਦੇ ਵਿੱਚ ਆਪਾਂ ਫਰਾਈ ਕਰਾਂਗੇ। ਤੇ ਵੈਸੇ ਗਾਜਰਾਂ ਨਾਰਮਲੀ ਗ੍ਰੇਟ ਕਰਦੇ ਹੁੰਦੇ ਨੇ ਸਾਰੇ, ਹਨਾ, ਮਤਲਬ ਕੱਦੂਕਸ ਕਰਕੇ ਬਣਾਉਂਦੇ ਨੇ, ਪਰ ਮੈਂ ਇਦਾਂ ਹੀ ਬਣਾ ਲੈਂਦੀ ਹੁੰਦੀ ਆ ਕਦੇ ਕਦੇ। ਤੇ ਅੱਜ ਕੁਛ ਪੂਰੀਆਂ ਬਣਾਉਣ ਜਾਣਾ ਥੱਲੇ, ਇਸ ਕਰਕੇ ਟਾਈਮ ਘੱਟ ਆ, ਇਸ ਕਰਕੇ ਮੈਂ ਫਟਾਫਟ ਇਦਾਂ ਹੀ, ਕਿਉਂਕਿ ਇਹਦੇ ਵਿੱਚ ਜਦੋਂ ਘਿਓ 'ਚ ਭੁੱਜ ਜਾਣਾ ਗਾਜਰਾਂ ਨੇ, ਸੌਫਟ ਹੋ ਜਾਣਾ, ਉਹ ਤੋਂ ਬਾਅਦ ਥੋੜਾ ਥੋੜਾ ਮੈਸ਼ ਕਰ ਦੇਣਾ, ਚਲੋ ਬਣ ਗਿਆ।
ਖੋਆ, ਚੀਨੀ ਤੇ
ਤੇ ਕਾਜੂ।
ਉੱਪਰ ਮੈਂ ਹਲਵਾ ਧਰ ਕੇ ਆਈ ਤੇ ਥੱਲੇ ਆ ਕੇ ਮੈਂ ਫਰਾਈ ਕਰ ਰਹੀ ਹਾਂ ਪਾਪੜ। ਇਹ ਘਰ ਦੇ ਬਣੇ ਹੋਏ ਪਾਪੜ ਨੇ ਤੇ ਪੂਰੀਆਂ ਬਣਾ ਰਹੇ ਹਾਂ ਥੱਲੇ, ਤੇ ਉੱਪਰ ਵੀ ਗੇੜਾ ਮਾਰੇ ਆਉਣੀ ਤੇ ਨੀਚੇ ਵੀ ਆ ਗਈ। ਤੇ ਉਨੀ ਦੇਰ ਆਪਾਂ ਬਣਾਉਣੇ ਆ ਪਾਪੜ।
दहाला एक पाकिट देतात का?
ਹੁਣ ਮੈਂ ਇਹ 'ਚ ਚੀਨੀ ਪਾਤੀ ਥੋੜੀ ਜੀ ਤੇ ਆਹ ਖੋਆ ਮਿਕਸ ਕਰਤਾ। ਖੋਆ ਆਪਾਂ ਹੋਰ ਪਾ ਲਾਂਗੇ, ਖੁੱਲਾ ਜਿਹਾ ਖੋਆ ਪਾਵਾਂਗੇ। ਤੇ ਹੁਣ ਕਾਜੂ, ਬਦਾਮ, ਸੌਰੀ, ਕਾਜੂ
ਬਦਾਮ ਵੀ ਪਾ ਸਕਦੇ ਆ।
ਬਦਾਮ ਵੀ ਪਾ ਸਕਦੇ ਆ।
ਇਹ ਬਈ ਮਹਾਰਾਸ਼ਟਰ ਨਹੀਂ, ਮਹਾਰਾਸ਼ਟਰ ਮਰਾਠਵਾੜੇ ਚ ਇਹ ਗਜਰੇਲਾ ਬਹੁਤ ਘੱਟ ਹੁੰਦਾ।
ਤੇ ਇਲਾਇਚੀ
ਮਰਾਠਵਾੜੇ ਚ, ਪੰਜਾਬ 'ਚ ਤਾਂ ਆਮ ਹੀ ਹੁੰਦਾ ਹੁੰਦਾ ਸ਼ਾਇਦ ਘਰਾਂ ਘਰਾਂ ਦੇ ਵਿੱਚ, ਪਰ ਮਰਾਠਵਾੜੇ ਦੇ ਵਿੱਚ ਇਹੋ ਜਿਹਾ ਗਜਰੇਲਾ, ਘਿਓ ਪਹਿਲਾਂ, ਫਿਰ ਉਹਦੇ 'ਚ ਕਾਜੂ, ਫਿਰ ਉਹਦੇ 'ਚ ਖੋਆ ਤੇ ਫਿਰ ਆਹ ਵਾਲੇ ਕਾਜੂ ਹੈ ਨਾ, ਸਾਰਾ ਕੁਝ ਜੋ ਇਹ ਪਾ ਕੇ ਇਸ ਇਧਰ ਘੱਟ ਬਣਾਉਂਦੇ।
ਮੈਂ ਕੁਛ ਕੁ ਖੋਆ ਰੱਖ ਲਿਆ, ਕੁਛ ਕੁ ਮੈਂ ਐਂਡ ਤੇ ਪਾਉਂਗੀ ਉੱਪਰ ਉੱਪਰ ਮੋਟਾ ਮੋਟਾ, ਤੇ ਕੁਛ ਕੁ ਮੈਂ ਪਾ ਦਾਂ ਤਾਂ ਕਿ ਨਾ ਉਹ ਬਹੁਤ ਸਵਾਦ ਲੱਗਦਾ ਪਿਆ। ਹੁਣ ਇਲਾਇਚੀ ਪਾਊਡਰ ਪਾਵਾਂਗੇ ਪਹਿਲਾਂ ਆਪਾਂ।
ਇਲਾਇਚੀ ਪਾਊਡਰ।
ਹੂੰ, ਆਹ ਪੀਸ ਕੇ ਰੱਖਿਆ ਇੱਥੇ।
ਇਹ ਅੱਛਾ, ਇਲਾਇਚੀ ਵੀ ਪੈਂਦੀ ਇਹਦੇ 'ਚ, ਪਰ ਜ਼ਿਆਦਾ ਪਾਉਂਦੇ ਨਹੀਂ ਇਹਨਾਂ ਲੋਕੀ।
ਬਹੁਤ ਸਵਾਦ ਹੈ।
ਇਲਾਇਚੀ ਪਾਊਡਰ ਬਈ ਜਿੰਨੀ ਕਿਸੇ ਨੇ ਪਾਇਆ ਤਾਂ ਤੁਸੀਂ ਪਾ ਦਿਓ।
ਤੇ ਆਹ ਮਾੜਾ ਜਿਹਾ ਘਿਓ ਦੇ ਵਿੱਚ ਫਰਾਈ ਕਰਕੇ ਰੱਖੇ ਹੋਏ ਸੀਗੇ।
ਬੜੀਆਂ ਪੂਰੀਆਂ ਬਣਾਈਆਂ ਹੋਣਗੇ।
ਸੁੱਖ ਨਾਲ ਪਰਿਵਾਰ ਵੀ ਕਿੱਦਾਂ।
ਨਹੀਂ।
ਦਾ ਹਲਵਾ ਤੇ ਆਪਣਾ ਹੋਗਾ ਖਾਣਾ ਤਿਆਰ। ਚਲੋ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।